ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਦਾ ਨਿਆਂ ਦਾ ਮੰਦਰ ਸੁਪਰੀਮ ਕੋਰਟ ਜਿੱਥੋਂ ਅਸੀਂ ਇਹ ਸੋਚਦੇ ਆ ਕਿ ਸਾਨੂੰ ਨਿਆਂ ਮਿਲੇਗਾ ਉਸ ਦੇ ਵਿੱਚੋਂ ਕੱਲ ਇੱਕ ਬੜੀ ਆਵਾਜ਼ ਆਈ ਹੈ ਉਹਨਾਂ ਨੇ ਕਿਹਾ ਕਿ ਰਾਜਵਾਨਾਂ ਨੂੰ ਫਾਂਸੀ ਕਿਉਂ ਨਹੀਂ ਦਿੰਦੇ ਇਹ ਗੱਲ ਅੱਜ ਸਾਰੇ ਅਖਬਾਰਾਂ ਦੀਆਂ ਸੁਰਖੀਆਂ ਤੇ ਆ ਮੈਂ ਤੁਹਾਨੂੰ ਮੁਖਾਤਬ ਕਰਾਉਣਾ ਇਸ ਅਖਬਾਰ ਦੀ ਸੁਰਖੀ ਵਿੱਚ ਕਲੀਅਰ ਲਿਖਿਆ ਕਿ ਰਾਜਵਾਨਾਂ ਨੂੰ ਫਾਂਸੀ ਕਿਉਂ ਨਹੀਂ ਦਿੰਦੇ ਤੇ ਇਹਦੇ ਨਾਲ ਦੀ ਨਾਲ ਉਹ ਗੱਲ ਵੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਆ ਕਿ ਸੁਪਰੀਮ ਕੋਰਟ ਕਹਿੰਦਾ ਫਾਂਸੀ ਕਿਉਂ ਨਹੀਂ ਦਿੰਦੇ ਤੇ ਰਾਜਵਾਨਾ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਲਾਉਂਦੇ ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਤਫਾਕ ਹੈ ਭਾਵੇਂ ਕੀ ਅਦਾਲਤਾਂ ਮਾਫੀ ਵਾਸਤੇ ਹੁੰਦੀਆਂ ਨੇ ਅਦਾਲਤਾਂ ਛੁਡਕਾਰੇ ਵਾਸਤੇ ਹੁੰਦੀਆਂ ਨੇ ਪਰ ਇਹ ਇੱਕ ਐਸਾ ਕੇਸ ਆ ਜਿਹੜਾ ਸਿੱਖਾਂ ਦੀ ਉਸ ਇਤਿਹਾਸ ਦੀ ਤਰਜ਼ਬਾਨੀ ਕਰਦਾ ਜੀ ਇੱਕ ਪੰਜਾਬ ਦੇ ਅੰਦਰ ਬਹੁਤ ਵੱਡਾ ਇੱਕ ਜ਼ੁਲਮ ਹੋਇਆ ਜਿਹੜਾ ਕਿ 84 ਜੂਨ ਦੇ ਹਮਲੇ ਤੋਂ ਬਾਅਦ ਸਿੱਖਾਂ ਦੇ ਨਵੰਬਰ ਦੇ ਕਤਲੇਆਮ ਤੋਂ ਬਾਅਦ ਇੱਥੇ ਬਿਆਨ ਸਿੰਘ ਨਾਮ ਦੇ ਮੁੱਖ ਮੰਤਰੀ ਦੇ ਅਧੀਨ ਇੱਕ ਥੋੜੇ ਜੇ ਪਰਸੈਂਟ ਵੋਟ ਲੈ ਕੇ ਇੱਕ ਸਰਕਾਰ ਥੋਪੀ ਗਈ ਜੇ ਸਰਕਾਰ ਦੇ ਜਿਹੜੇ ਸਿਪਾ ਸਲਾਰ ਜਿਹੜੇ ਆ ਕੇ ਪੀਐਸ ਗਿੱਲ ਵਰਗੇ ਤੇ ਹੋਰ ਬੁੱਚੜ ਲੋਕ ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਦਾ ਸਿੱਖ ਨੌਜਵਾਨਾਂ ਦਾ ਕਹਾਣ ਕੀਤਾ ਇਹ ਇੱਕ ਬਹੁਤ ਵੱਡਾ ਖੂਨ ਭਿਜਿਆ ਜਿਹੜਾ ਇਤਿਹਾਸ ਦਾ ਪੰਨਾ ਹੈ ਜਿਹਨੂੰ ਭੁਲਾਇਆ ਨਹੀਂ ਜਾ ਸਕਦਾ ਜਿਹਦਾ ਦਰਦ ਅੱਜ ਵੀ ਜਿਉਂਦਾ ਤਿਉਂ ਹੈ ਤੋਂ ਅੱਜ ਤੋਂ ਕਰੀਬ 30 ਸਾਲ ਪਹਿਲਾਂ 31 ਅਗਸਤ 1995 ਨੂੰ ਚੰਡੀਗੜ੍ਹ ਦੇ ਸੈਕਟਰੀਅਟ ਦੇ ਵਿੱਚ ਇੱਕ ਮਨੁੱਖੀ ਬੰਬ ਦਲਾਵਰ ਸਿੰਘ ਨਾਮ ਦਾ ਜਿਹੜਾ ਸ਼ਹੀਦ ਆ ਉਸ ਨੇ ਇੱਕ ਬੰਬ ਚਲਾਇਆ ਜਿਹਦੇ ਵਿੱਚ ਮੁੱਖ ਮੰਤਰੀ ਬਿਆਨ ਸਿੰਘ ਤੇ ਉਹਦੇ ਹੋਰ ਵੀ ਕਾਫੀ ਸਾਥੀ ਜਿਹੜੇ ਆ ਉਹ ਮਾਰੇ ਗਏ ਇਸ ਨੂੰ ਲੋਕ ਜਿਹੜੇ ਆ ਨਿਆਂ ਦੀ ਗੱਲ ਵੀ ਕਰਦੇ ਆ ਇਸ ਧਮਾਕੇ ਵਿੱਚ ਦਲਾਵਰ ਸਿੰਘ ਨਾਮ ਦਾ ਇੱਕ ਨੌਜਵਾਨ ਜੋ ਸ਼ਹੀਦ ਹੋ ਜਾਂਦਾ ਜਿਹਨੂੰ ਅਸੀਂ ਇਹ ਕਹਿੰਦੇ ਆ ਕਿ ਸਿੱਖਾਂ ਨੇ ਆਪਣਾ ਇਤਿਹਾਸ ਦੁਹਰਾਇਆ ਇਹ ਸਮੇਂ ਜਿਹੜੇ ਇਹਦੇ ਸਾਥੀ ਸੀ ਉਹ ਅੱਜ ਵੀ ਬੰਦੀ ਸਿੰਘ ਬਣ ਕੇ ਜੇਲ੍ਹ ਵਿੱਚ ਬੈਠੇ ਨੇ ਲੰਬੀਆਂ ਜਿਹੜੀਆਂ ਉਮਰਾਂ ਦੀ ਜਿਹੜੀ ਆ ਉਹ ਸਜ਼ਾ ਚੁੱਕੇ ਨੇ ਇਹਨਾਂ ਦੇ ਵਿੱਚ ਇੱਕ ਕਿਰਦਾਰ ਹੈ ਬਲਵੰਤ ਸਿੰਘ ਰਾਜਵਾਨਾ ਜਿਹੜਾ ਕਿ ਫੜਿਆ ਜਾਂਦਾ ਤੇ 1 ਅਗਸਤ 2007 ਨੂੰ ਉਸ ਨੂੰ ਫਾਂਸੀ ਦੀ ਸਜ਼ਾ ਤਾਂ ਕਰਕੇ ਸੁਣਾਈ ਜਾਂਦੀ ਹੈ ਕਿ ਉਸ ਨੇ ਕਿਹਾ ਕਿ ਮੈਂ ਕੋਈ ਵਕੀਲ ਨਹੀਂ ਕਰਨਾ ਤੇ ਮੈਂ ਇਸ ਜਿਹੜਾ ਕਾਰਾ ਵਾ ਉਸ ਦਾ ਮੈਂ ਦੋਸ਼ੀ ਆ ਮੈਂ ਇਹ ਕੀਤਾ ਇਹ ਗੱਲ ਕਹਿ ਕੇ ਉਹ ਜਿੱਥੇ ਜੱਜਾਂ ਨੂੰ ਤੇ ਬਾਕੀ ਸਾਰੇ ਲੋਕਾਂ ਨੂੰ ਜਿਵੇਂ ਕਹਿੰਦੇ ਨੇ ਸੁਣ ਕਰ ਦਿੰਦਾ ਇਹ ਆਪਣੇ ਆਪ ਦੇ ਵਿੱਚ ਇੱਕ ਨਵੇਕਲੀ ਗੱਲ ਆ ਜਿਹੜੀ ਅੱਜ ਤੱਕ ਜਿਉਂਦੀ ਆ ਇਸੇ ਕਰਕੇ ਸੁਪਰੀਮ ਕੋਰਟ ਕਹਿੰਦਾ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ ਤੇ ਉਹ ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੰਦੇ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜੀ ਫਾਂਸੀ ਹੈ ਉਹ 12 ਅਕਤੂਬਰ 2010 ਨੂੰ ਤਸਦੀਕ ਕੀਤੀ ਗਈ ਤੇ 31 ਮਾਰਚ 2012 ਨੂੰ ਫਾਂਸੀ ਦੇਣ ਦਾ ਐਲਾਨ ਹੋਇਆ ਫੈਸਲਾ ਹੋਇਆ ਜਿਹੜੀ ਕਿ ਪਟਿਆਲਾ ਜੇਲ੍ਹ ਦੇ ਵਿੱਚ ਫਾਂਸੀ ਦੇਣੀ ਸੀ ਉਹ ਅੱਜ ਅਸੀਂ ਛੋਟੀ ਜੀ ਵਿਚਾਰ ਜ਼ਰੂਰ ਕਰਾਂਗੇ ਜਿਸ ਗੱਲ ਦਾ ਸਵਾਲ ਸੁਪਰੀਮ ਕੋਰਟ ਨੇ ਚੁੱਕਿਆ ਕਿ ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ ਕਿਹੜੇ ਉਹ ਲੋਕ ਨੇ ਜਿੰਨਾ ਕਰਕੇ ਇਹ ਫਾਂਸੀ ਅੱਜ ਤੱਕ ਰੁਕੀ ਹੋਈ ਆ ਉਸ ਦੇ ਵਿੱਚ ਸਭ ਤੋਂ ਵੱਡਾ ਨਾਮ ਆਉਂਦਾ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜਿਸ ਨੇ ਇਸ ਪੰਜਾਬ ਦੇ ਵਿੱਚ ਸਰਕਾਰ ਸਥਾਪਿਤ ਹੀ ਕੀਤੀ ਸੀ ਤੇ ਉਸ ਦੇ ਸਾਹਮਣੇ ਇਹ ਇੱਕ ਵੱਡਾ ਸਵਾਲ ਆਇਆ ਉਸ ਨੇ ਕਲੀਅਰ ਕਟ ਕਹਿ ਦਿੱਤਾ ਕਿ ਇਹ ਫਾਂਸੀ ਮੇਰੇ ਰਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਨਹੀਂ ਹੋਵੇਗੀ ਉਹਨੇ ਜਹਾਜ਼ ਚੁੱਕਿਆ ਉਹ ਦਿੱਲੀ ਚਲਾ ਜਾਂਦਾ ਰਾਸ਼ਟਰਪਤੀ ਕੋਲੇ ਪ੍ਰਧਾਨ ਮੰਤਰੀ ਕੋਲੇ ਇਸ ਗੱਲ ਦਾ ਜਿਗਰ ਕਰਦਾ ਤੇ ਇਸ ਫਾਂਸੀ ਨੂੰ ਕਿਸੇ ਨਾ ਕਿਸੇ ਢੰਗ ਨਾਲ ਰੁਕਵਾ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਦੂਜਾ ਜਿਹੜਾ ਕੇਸ ਆਉਂਦਾ ਉਹ ਆਉਂਦਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ ਉਸ ਨੇ ਆਪਣੇ ਵੱਲੋਂ ਇੱਕ ਮਰਸੀ ਪਟੀਸ਼ਨ ਪਾਈ ਆ ਜਿਹੜਾ ਸਾਡਾ ਕਾਨੂੰਨੀ ਅਧਿਕਾਰ ਹੈ ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਲਵੰਤ ਸਿੰਘ ਰਾਜਵਾਨਾ ਦੀ ਕੋਈ ਸਹਿਮਤੀ ਨਹੀਂ ਸੀ ਕਿਉਂਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦੀ ਆ ਬਲਵੰਤ ਸਿੰਘ ਰਾਜਵਾਨਾ ਦਾ ਬਿਆਨ ਸਿੰਘ ਨਾਲ ਕੋਈ ਨਿੱਜੀ ਵੈਰ ਨਹੀਂ ਸੀ ਉਸ ਦਾ ਜਿਹੜਾ ਮਸਲਾ ਸੀ ਉਹ ਸਿੱਖਾਂ ਦੀ ਆਨ ਸ਼ਾਨ ਤੇ ਸਿੱਖਾਂ ਤੇ ਹੋਏ ਜ਼ੁਲਮ ਦੇ ਖਿਲਾਫ ਇੱਕ ਬਗਾਵਤ ਸੀ ਇੱਕ ਫੈਸਲਾ ਸੀ ਸੋ ਉਹ ਸ਼ਰੋਣੀ ਕਮੇਟੀ ਉਹ ਪਟੀਸ਼ਨ ਪਾ ਦਿੰਦੀ ਆ ਜਿਹੜੀ ਕਿ ਕਰੀਬ 18 ਸਾਲ ਤੋਂ ਜਿਹੜੀ ਉਹ ਪਟੀਸ਼ਨ ਕਦੇ ਸਰਕਾਰ ਦੇ ਪਾਲੇ ਵਿੱਚ ਤੇ ਕਦੇ ਕੋਰਟ ਦੇ ਪਾਲੇ ਵਿੱਚ ਜਾਂਦੀ ਰਹਿੰਦੀ ਆ ਤੇ ਅਖੀਰ ਦੇ ਉੱਤੇ ਥੋੜਾ ਜਿਹਾ ਇਸ ਗੱਲ ਦੇ ਵਿੱਚ ਰੁਕਾਵਟ ਬਣਨ ਦੀ ਗੱਲ ਕਹੀ ਜਾ ਸਕਦੀ ਆ ਕਿ ਇਸ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 550ਵਾਂ ਪ੍ਰਕਾਸ਼ ਪੁਰਬ ਤੇ 2019 ਵਿੱਚ ਸੁਲਤਾਨਪੁਰ ਸਾਹਿਬ ਆਉਂਦਾ ਤਾਂ ਉੱਥੇ ਇੱਕ ਐਲਾਨ ਕਰਦਾ ਜਿਹੜਾ ਕਿ ਸਿੱਖਾਂ ਦੇ ਭਾਵਨਾ ਉਹਦੇ ਮਲਮ ਲਾਉਣ ਦੀ ਗੱਲ ਕਹੀ ਜਾਂਦੀ ਆ ਕਿ ਬਲਵੰਤ ਸਿੰਘ ਰਾਜਵਾਨ ਦੀ ਫਾਂਸੀ ਮਾਫ ਕੀਤੀ ਜਾਂਦੀ ਆ ਤੇ ਬਾਕੀ ਬੰਦੀ ਸਿੰਘ ਜਿਹੜੇ ਆ ਜਿਹੜੀਆਂ ਕੀ ਦੁਗਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ ਉਹਨਾਂ ਨੂੰ ਰਿਹਾ ਕਰਨ ਦੀ ਗੱਲ ਆਉਂਦੀ ਆ ਪਰ ਉਹ ਅੱਜ ਤੱਕ 6 ਸਾਲ ਹੋ ਗਏ ਉਹ ਊੜ ਦਾ ਬੋਲ ਹਾਲੇ ਤੱਕ ਡਿੱਗਿਆ ਨਹੀਂ ਤੇ ਅੱਜ ਸੁਪਰੀਮ ਕੋਰਟ ਨੇ ਫੇਰ ਇਹ ਕਹਿ ਦਿੱਤਾ ਕਿ ਸਰਕਾਰ ਇਸ ਤੇ ਫੈਸਲਾ ਕਿਉਂ ਨਹੀਂ ਕਰਦੀ ਸੋ ਅੱਜ ਸਿੱਖਾਂ ਦੇ ਮੰਦੇ ਅੰਦਰ ਇੱਕ ਡਾਡਾ ਰੋਸ ਹੈ ਕਿ ਇਹ ਗੱਲ ਜਿਹੜੀ ਆ ਇਹ ਸਿਰਫ ਸਿੱਖਾਂ ਨਾਲ ਹੀ ਕਿਉਂ ਵਾਪਰਦੀ ਆ ਕਿਉਂ ਬਲਵੰਤ ਸਿੰਘ ਰਾਜਵਾਨਾ ਦੋ ਸਜ਼ਾਵਾਂ ਭੁਗਤ ਰਿਆ ਕਿ ਦੇਸ਼ ਦਾ ਕਾਨੂੰਨ ਸਿੱਖਾਂ ਵਾਸਤੇ ਦੋ ਸਜ਼ਾਵਾਂ ਲਈ ਬਣਾਇਆ ਗਿਆ ਇੱਕ ਪਾਸੇ ਤਾਂ ਉਹ 30 ਸਾਲ ਦੇ ਕਰੀਬ ਉਹ ਜੇਲ੍ਹ ਦੇ ਅੰਦਰ ਆ ਦੂਸਰਾ ਉਹ 18 ਸਾਲ ਤੋਂ 17 ਸਾਲ ਤੋਂ ਫਾਂਸੀ ਦੀ ਕੋਠੜੀ ਵਿੱਚ ਆ ਤੇ ਤੀਸਰਾ ਉਹਨੂੰ ਅੱਜ ਤੱਕ ਪਰੋਲ ਦੇ ਨਾਮ ਦੇ ਉੱਤੇ ਛੁੱਟੀ ਸਿਰਫ 3 ਘੰਟੇ ਦੀ ਮਿਲਦੀ ਆ 1 ਘੰਟਾ ਉਹਦੇ ਪਿਤਾ ਦੇ ਭੋਗ ਤੇ ਤੇ ਦੂਸਰੇ 2 ਘੰਟੇ ਉਹਦੇ ਭਰਾ ਦੇ ਭੋਗ ਤੇ ਜਿਸ ਮੌਕੇ ਦਾ ਮੈਂ ਚਸਮਦੀਦ ਆ ਤੋ ਇਹ ਗੱਲ ਸਾਡੇ ਵਾਸਤੇ ਬੜੀ ਵੱਡੀ ਇੱਕ ਸਵਾਲ ਬਣ ਜਾਂਦੀ ਹੈ ਕਿ ਇਸ ਦੇਸ਼ ਦੇ ਰਾਖੇ ਇਸ ਦੇਸ਼ ਨੂੰ ਉਸਾਰਨ ਵਾਲੇ ਸਿੱਖਾਂ ਦੇ ਨਾਲ ਇਸ ਦੇਸ਼ ਦੀ ਉਹ ਵੱਡੀ ਨਿਆਂਪਾਲਿਕਾ ਉੱਚੀ ਸੁਰ ਵਿੱਚ ਇਹ ਸਵਾਲ ਕਿਉਂ ਕਰਦੀ ਹੈ ਪਰ ਇਹ ਸਵਾਲ ਉਹ ਕਦੇ ਨਹੀਂ ਕਰਦੀ ਕਿ ਉਸ ਦੇ ਨਾਲ 30 ਸਾਲ ਤੋਂ ਜੋ ਅਨਿਆਂ ਹੋ ਰਿਹਾ ਜੋ ਉਸ ਦੇ ਨਾਲ ਅਣਮਨੁੱਖੀ ਵਤੀਰਾ ਹੋ ਰਿਹਾ ਇਹ ਅਸੀਂ ਐਸ ਸਾਲ ਦੇ ਵਿੱਚ ਮਾਨਵ ਅਧਿਕਾਰਾਂ ਦੀ ਗੱਲ ਕਰਨ ਦੇ ਸਭ ਤੋਂ ਵੱਡੇ ਲੰਬਰਦਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਅਸੀਂ ਸ਼ਹੀਦੀਪੁਰ ਮਨਾ ਰਹੇ ਆ ਮੌਜੂਦਾ ਸਰਕਾਰ ਵੀ ਮਨਾਉਣ ਦੇ ਵੱਡੇ ਅਲੰਬਰ ਕਰ ਰਹੀ ਆ ਅਸੀਂ ਇਸ ਗੱਲ ਲਈ ਸਹਿਮਤ ਆ ਅਸੀਂ ਇਸ ਗੱਲ ਤੋਂ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਕਰਨਾ ਚਾਹੁੰਦੇ ਪਰ ਕੀ ਸਿੱਖਾਂ ਦੇ ਨਾਲ ਇਹ ਨਿਆ ਹੋ ਰਿਹਾ ਅੱਜ ਇੱਕ ਛੋਟਾ ਜਿਹਾ ਸਵਾਲ ਇੱਕ ਪੰਜਾਬੀ ਦੀ ਇੱਕ ਅਖਬਾਰ ਨੇ ਕਿਹਾ ਉਹ ਕਹਿੰਦੇ ਜੇ ਰਾਮ ਮੰਦਰ ਦੇ ਨਾਮ ਦੇ ਉੱਤੇ ਬਗੈਰ ਕਿਸੇ ਸਬੂਤਾਂ ਦੇ ਇਹ ਗੱਲ ਕਹਿ ਕੇ ਉਸ ਕੇਸ ਨੂੰ ਖਤਮ ਕਰ ਦਿੱਤਾ ਜਾਂਦਾ ਕੀ ਇਹ ਭਾਵਨਾ ਨਾਲ ਜੁੜਿਆ ਮੁੱਦਾ ਤੇ ਫਿਰ ਭਲਵੰਤ ਸਿੰਘ ਰਾਜਵਾਨਾ ਦਾ ਮਾਮਲਾ ਵੀ ਸਿੱਖਾਂ ਦੀਆਂ ਹਰ ਸਿੱਖ ਦੀ ਭਾਵਨਾ ਨਾਲ ਜੁੜਿਆ ਮੁੱਦਾ ਅਸੀਂ ਆਸ ਕਰਾਂਗੇ ਕਿ ਦੇਸ਼ ਦਾ ਸਭ ਤੋਂ ਵੱਡਾ ਨਿਆਣਾ ਦਾ ਮੰਦਿਰ ਅੱਜ ਸਿੱਖਾਂ ਦੀਆਂ ਭਾਵਨਾਵਾਂ ਜਾਂ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਆਉਣ ਵਾਲੇ ਦਿਨਾਂ ਵਿੱਚ ਕੀ ਫੈਸਲਾ ਕਰਦੀ ਹੈ ਆਉਣ ਵਾਲੇ ਅਕਤੂਬਰ ਦੀ 15 ਤਰੀਕ ਮੈਨੂੰ ਲੱਗਦਾ ਹੈ ਕਿ ਫੈਸਲਾ ਕੋਲ ਹੋਵੇਗੀ ਸਿੱਖ ਇਸ ਗੱਲ ਦੀ ਬੜੀ ਬੇਸਬਰੀ ਨਾਲ ਉਸ ਦੀ ਉਡੀਕ ਕਰੇਗਾ